ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਸਾਡੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜਿੱਥੇ ਦੇਸ਼ ਨੂੰ ਦਿਸ਼ਾ ਤੇ ਦਸ਼ਾ ਦਿੱਤੀ, ਉੱਥੇ ਪਿਛੜੇ ਵਰਗਾਂ ਨੂੰ, ਦੱਬੇ ਕੁਚਲਿਆਂ ਨੂੰ, ਉਹਨਾਂ ਨੂੰ ਬਰਾਬਰਤਾ ਦੇ ਜਿਹੜੇ ਹੱਕ ਦਿੱਤੇ, ਇਹਦੇ ਵਾਸਤੇ ਹਮੇਸ਼ਾ ਉਹਨਾਂ ਦੇ ਮਸੀਹਾ ਦੇ ਜਾਣੇ ਜਾਣਗੇ। ਤੇ ਉਹਨਾਂ ਦਾ ਮੈਂ ਇਸ ਗੱਲ ਦਾ ਸ਼ੁਕਰਾਨਾ ਕਰਦੀ ਹਾਂ, ਕਿਉਂਕਿ ਕੱਲ੍ਹ ਅਸੀਂ ਵਿਸਾਖੀ ਦਾ ਸ਼ੁਭ ਪਰਿਵਾਰ ਖਾਲਸਾ ਦਿਵਸ ਦੀ ਸਾਜਨਾ ਦਿਵਸ ਵੀ ਅਸੀਂ ਮਨਾਈ। ਤੇ ਜਿਹੜੇ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਪੰਜ ਪਿਆਰਿਆਂ ਨੂੰ ਜਿੱਥੇ ਭੇਦਭਾਵ, ਊਚ ਨੀਚ, ਜਾਤ ਪਾਤ ਤੋਂ ਉੱਪਰ ਉੱਠ ਕੇ ਪੰਜ ਪਿਆਰਿਆਂ ਦੀ ਸਿਰਜਣਾ ਕਰਕੇ ਰੰਗਰੇਟਾ ਗੁਰੂ ਕਾ ਬੇਟਾ ਦਰਜਾ ਦਿੱਤਾ, ਉਹੀ ਜਦ ਸੰਵਿਧਾਨ, ਦੇਸ਼ ਆਜ਼ਾਦ ਹੋਇਆ, ਸੰਵਿਧਾਨ ਬਣਾਇਆ ਤੇ ਉਹ ਸੋਚ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਨੇ ਅੱਗੇ ਲਿਜਾ ਕੇ ਬਰਾਬਰਤਾ ਦਾ ਦਰਜਾ ਦਿੱਤਾ। ਤੇ ਮੈਂ ਇਸ ਗੱਲ ਵਾਸਤੇ ਉਹਨਾਂ ਦਾ ਸ਼ੁਕਰਾਨਾ ਵੀ ਕਰਦੀ ਹਾਂ ਤੇ ਇਸ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦੀ ਹਾਂ।
ਬਾਜਵੇ ਦੇ ਖਿਲਾਫ FIR ਦਰਜ ਹੋਈ ਹੈ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਜੋ ਉਹਨੇ ਪ੍ਰੋਮਿਸ ਕੀਤਾ ਸੀ, ਦਾਅਵਾ ਕੀਤਾ ਸੀ ਸਰ ਬੰਬਾਂ ਨੂੰ ਲੈ ਕੇ।
ਇਹ ਕੀ ਕਰਦੇ ਨੇ, ਕੀ ਨਹੀਂ ਕਰਦੇ, ਇਹ ਸਰਕਾਰ ਨੇ ਲੋਕਾਂ ਦੇ ਹੱਕ ਵਾਲੇ ਕੋਈ ਕੰਮ ਜੇ ਗਿਣਨ ਬੈਠੇ ਤੇ ਉਂਗਲਾਂ 'ਚ ਨਾ ਤੁਸੀਂ ਦੱਸ ਸਕਦੇ ਹੋ, ਨਾ ਮੈਂ ਦੱਸ ਸਕਦੀ ਹਾਂ। ਲੇਕਿਨ ਵਿਰੋਧੀਆਂ ਨੂੰ ਦਬਾ ਕੇ, ਵਿਰੋਧੀਆਂ ਦੇ ਉੱਤੇ ਪਰਚੇ ਦਰਜ ਕਰਕੇ ਆਪਣੇ ਆਪ ਨੂੰ ਭਗਵੰਤ ਮਾਨ ਰੱਬ ਸਮਝਦਾ ਹੈਗਾ। ਇਹ ਹੈ ਕਿ ਲੋਕ ਸਭਾ 'ਚ ਲੋਕਾਂ ਨੇ ਇਹਨੂੰ ਚਿਣਾਤਾ ਤੇ ਬਾਕੀ ਜਿਹੜੀ ਬਚੀ ਕੁਚੀ ਕਸਰ ਹੈ ਅਗਲੇ ਮਹੀਨਿਆਂ ਤੇ ਚਿਣਾ ਦੇਣੀ।